ਲਓ ਜੀ ਬਾਬਿਓ, ਕੀ ਹਾਲ ਨੇ ਸਾਰਿਆਂ ਦੇ? Welcome ਆ ਤੁਹਾਡਾ ਨਵੇਂ ਵਲੌਗ 'ਚ। ਤੇ ਹੁਣ ਆਪਾਂ ਜਾ ਰਹੇ ਹਾਂ ਮੰਜ਼ਿਲ ਕਣੀ ਨੂੰ, ਆਪਦੀ ਕਣੀ ਨੂੰ, ਜਿੱਥੇ ਜੰਨਤ ਹੈ। ਤੁਹਾਨੂੰ ਪਤਾ ਹੀ ਹੈ ਜੰਨਤ ਕਿਹੜੀ ਚੀਜ਼ ਹੈ। ਤੇ ਮੋਟਰਸਾਈਕਲ ਤੇ ਖੜ ਖੜ ਦੀ ਆਵਾਜ਼ ਆਊਗੀ, ਇਸ ਕਰਕੇ ਬਾਕੀ ਵਲੌਗ ਤੁਹਾਨੂੰ ਗਾਂਹ ਜਾ ਕੇ ਸ਼ੁਰੂ ਕਰਦੇ ਹਾਂ ਆਪਾਂ। ਤੇ ਮੈਂ ਚੱਲ ਸਟਾਰਟਿੰਗ ਤਾਂ ਕਰ ਹੀ ਦਿੰਦੇ ਆ। ਤੇ ਹੋਰ ਸਾਰੇ ਸੈੱਟ ਹੋਣਗੇ ਭਰਾ। ਪਹਿਲਾਂ ਵਾਲੇ ਵਲੌਗ ਨੂੰ ਬਹੁਤ ਵਧੀਆ ਪਿਆਰ ਮਿਲ ਰਿਹਾ ਤੇ ਆਪਾਂ ਹੁਣ ਵਲੌਗ ਡੇਲੀ ਪਾਉਣੇ ਨੇ ਤੇ ਮੇਰੇ ਭਰਾ ਸਾਰੇ ਸਪੋਰਟ ਰੱਖਿਓ। ਬਾਈ ਆਹ ਦੇਖ ਲਓ, ਆਹ ਬੰਦਾ ਬਹੁਤ ਰੋਂਦਾ ਹੈ, ਬਹੁਤ ਰੋਂਦਾ ਹੈ ਇਹ ਬੰਦਾ। ਆਹ ਕਾਪੀਆਂ ਚੈੱਕ ਕਰਕੇ ਨੇ ਪੜ੍ਹੇ ਇਹਨਾਂ ਤੇ। ਹਾਂ, ਪੜ੍ਹਨ ਵਾਲਾ ਘਸਾੜ ਦਾ ਦੇਖ ਲੈ। ਧੰਨਵਾਦ ਵੀਰ ਜੀ।
ਮੰਗਦੇ ਅੰਦਰ ਬੈਠੇ।
ਨਾ ਨਾ ਵੀਰੇ, ਉਰੀ ਪੀ। ਤੂੰ ਤਾਂ ਨਹੀਂ ਪੀਂਦਾ ਜੀ? ਹੁਣ ਕਿਵੇਂ ਪੀਵੇਂ? ਲਓ ਬਾਬੇ, ਸ਼ੇਕ ਪੀ ਲਓ ਤੜਕੀ। ਆਹ ਦੇਖ ਲਓ, ਮਾੜੀ ਨੀਤ ਵਾਲੇ ਬੰਦੇ ਨੇ ਦੋ ਨਹੀਂ ਕਰਾਏ।
ਪੈਸੇ ਨਹੀਂ ਹੈਗੇ ਬਾਈ।
ਪੂਰੀਆਂ। ਵਧੀਆ ਚੀਜ਼ਾਂ ਪੀਣੀਆਂ ਚਾਹੀਦੀਆਂ ਨੇ। ਲਓ ਜੀ ਬਾਬੇ, ਅਸੀਂ ਇਕੱਲੇ ਰਹਿ ਗਏ, ਲੇਟ ਹੋ ਗਏ ਕਾਲਜ ਚੋਂ। ਮੈਂ ਜੇ ਤੈਨੂੰ ਐਡਾ ਭੁੱਖੜਾ ਸੀ, ਤੂੰ ਅੱਡ ਕਰਾ ਲੈਂਦਾ ਇੱਕ। ਆਹ ਪੀ ਲੈ ਥੱਲੇ ਉਹ ਸਮਾਨ ਜਾ। ਲੈ ਬਈਆ ਫੜ ਚਾਬੀ। ਜੀ ਬਾਬੇ, ਆਪਣੀ ਸਵਾਰੀ ਤਿਆਰ ਹੈ। ਚੱਲ ਸੇਵਾਦਾਰਾ, ਚੱਲ ਚੱਲੀਏ। ਇਹ ਕਿਉਂ? ਠੀਕ ਹੈ। ਆਹਾ। ਲੈ ਵੀ ਮਿੱਤਰੋ, ਆਪਾਂ ਚੱਲੇ ਕਾਲਜ, ਕਾਲਜ। ਆਹ ਦੇਖੀ, ਆਹ ਉਰੇ ਪੁਲਿਸ ਵਾਲਿਆਂ ਦੀ ਗੱਡੀ ਖੜੀ ਹੈ, ਆਹ ਉਰੇ ਓਏ ਹੋਟਲ ਬਣਾ ਰਿਹਾ। ਲੈ ਬਾਬਿਓ ਲਹਿਰ। ਆਹ ਦੇਖ ਬਾਬਿਓ, ਅੱਜ ਪੱਗ ਦੀ ਸ਼ੇਪ ਸੈੱਟ ਹੈ, ਅੱਜ ਸੋਹਣਾ ਲੱਗ ਰਿਹਾ ਮੁੰਡਾ। ਅੱਜ ਸਾਰੇ ਪਾਸੇ ਸੈੱਟ ਹੈ ਪੱਗ ਦੀ ਸ਼ੇਪ, ਹਨਾ? ਆ ਚੋਬਰ ਆਪਾਂ ਨੂੰ ਜਾਣਦੇ ਨੇ। ਕਿਉਂ ਚੋਬਰਾ? ਆਹ ਦੇਖ ਫਿਰ ਬਲੌਗਿੰਗ। ਛੱਡੂ, ਆਪਾਂ ਨੂੰ ਬਲੌਗਰ ਇੱਜ਼ਤ ਮਿਲ ਰਹੀ ਹੈ ਨਾ, ਪਿਆਰ ਮਿਲ ਰਿਹਾ ਲੋਕਾਂ ਦਾ ਪਿਆਰ। ਬਾਬੇ ਤੁਹਾਡੀ ਸਪੋਰਟ ਨਾਲ ਚੱਲ ਰਿਹਾ। ਬਾਕੀ ਸਾਰਾ ਕਾਲਜ ਆਪਾਂ ਲੇਟ, ਮੈਨੂੰ ਤਾਂ ਨਹੀਂ, ਆਪਾਂ ਬਹੁਤ ਲੇਟ ਹੋ ਗਏ। ਉਹ ਤਾਂ ਜਾਏ ਹੁਣ ਰਹੇ ਨੇ ਸਾਰੇ। ਅਲਾਰਮ ਮਾਰਦੇ ਥੱਲੇ ਥੱਲੇ ਆਂਦਾ, 20-25 ਲੱਖ ਚ ਪੈ ਜਾਂਦਾ। ਲਓ ਜੀ ਬਾਬੇ, ਉਹ ਆਪਾਂ ਪਹੁੰਚ ਚੁੱਕੇ ਹਾਂ ਕਾਲਜ, ਕਾਲਜ, ਕਾਲਜ। ਕਹਿੰਦਾ ਕਾਲਜ ਦਾ ਪਿਆਰ, ਵਾਹ ਜੀ ਵਾਹ, ਕਾਲਜ ਦਾ ਮੋਹ ਨਹੀਂ ਛੱਡਿਆ ਜਾਂਦਾ। ਹੋਰ ਕੋਈ ਲੈ।
ਹੈਗਾ ਤੇਰੇ ਕੋਲ?
ਹਾਂ ਹੈਗਾ ਮੇਰੇ ਕੋਲ ਤਾਂ ਬਹੁਤ ਕੁਛ ਹੈ, ਲੈਣਾ? ਲੈ ਫੜ ਕਾਪੀ ਆਪਦੀ। ਓਏ ਇੱਕ ਫੜਾ ਦੇ, ਐਡਾ ਢੇਡ ਮੱਸਰਿਆ ਨਾ, ਦੋਏ ਫੜੀ, ਮੇਰੇ ਨਮਾਜ਼ ਦੀ ਟਾਈਮ। ਮੈਂ ਤੂੰ ਥੱਪੜੇ ਨਾ ਗਾਲੀ ਗਾਲ ਗੂਲ ਜੀ ਨਾ ਕੱਢਦੀ ਆੜੀ। ਮੇਰੇ ਪਾਪੇ ਨੇ ਕਿਹਾ ਵੀ ਗਰਦਨ ਲਾਹ ਕੇ ਮੁੜੀਂ, ਸੁੱਕਾ ਨਾ ਮੁੜ ਜੀਂ, ਠੀਕ ਹੈ। ਆ ਗੇਟ ਆ ਗਿਆ SVS ਦਾ। ਆਹ ਤਾਂ ਮੇਰੇ ਨਾਲ ਮੈਂਟਲ ਜਿਹਾ ਜਾਂਦਾ। ਤੈਨੂੰ ਅਕਲ ਨਹੀਂ ਮੌਤ। ਦੇਖੋ ਕੁੜੀਆਂ ਮੇਰੀਆਂ ਫੈਨ ਨੇ ਨਹੀਂ ਹੈਗੀਆਂ।
ਵਲੌਗਰ। ਉਹ ਬਹਿ ਜਾ, ਜਾਣ ਦੇ ਹੈਲੋ ਤੈਨੂੰ। ਉਹ ਬੈਠਾ ਓਏ, ਉਹ ਦੂਏ ਲੋਟ ਜਾ, ਉਹ ਦੂਏ ਲੋਟ ਜੇ ਛੱਕਾ। ਆਹ ਦੇਖ ਲਓ ਜੀ। ਹੁਣ ਕਿਉਂ ਕੱਟਦਾ ਹੈ? ਹੁਣ ਕਿਉਂ ਕੱਟਦਾ ਹੈ? ਹੁਣ ਕਿਉਂ ਕੱਟਦਾ ਹੈ? ਹੋਰ ਬਾਈ ਜੀ, ਹੋਰ ਬਾਈ ਜੀ, ਸੈੱਟ ਹੋ?
ਕਿੱਥੇ ਬੁਲਾ ਰਹੇ ਨੇ?
ਆਹ ਤੜਕੀ ਬਾਬੇ, ਉਹ ਤੜਕੀ ਚੱਲ ਰਹੇ ਨੇ ਚੋਬਰ। ਕੀ ਕਰ ਰਹੇ ਸੀ? ਕਿਹਨੂੰ ਫੋਨ ਲਾ ਰੱਖਿਆ ਸੀ? ਘਰੋਂ ਤਾਂ ਕੌਣ ਦੀ
ਸਹੇਲੀ ਦਾ ਜੀ, ਅਸੈਂਬਲੀ ਚ ਆ ਜਾ।
ਹਾਂ, ਤੇਰਾ ਮੂੰਹ ਦਿਖਾ ਮਾੜਾ ਜਿਹਾ, ਇਹ ਗੱਲ ਕਹਿੰਦੇ ਤਾਂ।
ਹਾਂ, ਆਪਾਂ ਤਾਂ ਖੜਦੇ ਦੇਖ।
ਸ਼ਰਮ ਬਸਰਮਾਂ ਦੀ ਡੁੱਲ ਗਈ ਦਾਲ, ਕਹਿੰਦਾ ਅਸੀਂ ਤਾਂ ਡੋਲ ਡੋਲ ਖਾਂਦੇ ਆ।
ਗਰਦਨ ਚ ਮੁੱਕੀ ਆਉਂਦੀ ਹੁੰਦੀ ਹੈ।
ਆ ਉਹੀ ਨਹੀਂ ਹੈਗਾ ਪਾਰਟੀ ਹਾਲ ਨਾ ਬਾਬੇ, ਤੁਸੀਂ ਦੇਖਿਆ ਹੋਣਾ ਇੱਥੇ ਵੀ ਪਾਰਟੀ ਕਰੀ ਦੀ ਆਪਾਂ। ਹੁਣ ਆਪਾਂ ਸੀਨੀਅਰ ਹੋ ਗਏ, ਹੁਣ ਆਪਾਂ ਨੂੰ ਦੇਣਗੇ ਆ, ਹੁਣ ਆਪਾਂ ਨੂੰ ਦੇਣਗੇ ਪਾਰਟੀ।
ਹੁਣ ਆਪਾਂ ਨੂੰ ਪਾਰਟੀ।
ਸਮਝਿਆ ਕਰੋ ਯਾਰ, ਸਿਆਣੇ ਬਿਆਣੇ ਬੰਦੇ ਹੋ ਤੁਸੀਂ। ਬਾਕੀ ਝੁੱਡੂ ਦੀ ਰਾਏ ਲੈ ਲੈਂਦੇ ਆ।
ਓਏ ਦਿਮਾਗ 'ਚ ਗੰਦ ਭਰਿਆ ਪਿਆ ਜੀ।
ਝੁੱਡੂ, ਕੀ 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 ਕਹਿਣਾ ਚਾਹੁੰਦਾ ਤੂੰ ਐਤਕੀ ਪਾਰਟੀ ਤੇ? ਕਿ ਡੀਜੇ ਵਧੀਆ ਹੋਣ, ਬਾਕੀ ਠੀਕ ਹੈ।
ਉਹਦਾ ਆਪੇ ਹੀ ਲਵਾਉਣੇ ਨੇ।
ਆਪਾਂ ਆਪਦੇ ਪੈਸੇ ਦੇਵਾਂ ਐਤਕੀ ਵੀ?
ਨਾ।
ਐਤਕੀ ਨਹੀਂ ਦਿੰਦੇ। ਅਸੀਂ ਤਾਂ ਕਾਲਜ ਛੱਡਦਾ ਨਹੀਂ, ਮੈਂ ਸਾਰੀ ਉਮਰ ਉਰੀ ਪੜ੍ਹੂੰ। ਸਹੀ ਗੱਲ ਹੈ। ਓਏ ਹੋਰ ਤੜਕੀ ਬੰਦੇ ਦਾ ਜੀ ਲੱਗ ਜਾਂਦਾ, ਹੱਥ ਨੇ ਆਪਦੇ ਕੰਮ ਕਾਰ ਕਰਕੇ ਟੌਰ ਨਾਲ ਸੌਂ ਜਾਂਦਾ। ਨੋ ਗਰਲਜ਼ ਨੋ ਗਰਲਫ੍ਰੈਂਡ।
ਯੈਸ ਬ੍ਰੋ।
ਤੇਰੇ ਵਾਸਤੇ ਨਹੀਂ ਇਹ ਗੱਲ, ਮੇਰੇ ਵਾਸਤੇ ਹੈ। ਠੀਕ ਹੈ, ਆਹ ਦੇਖ ਲਓ ਜੀ। ਉਹ ਪੱਖਾ ਪੁੱਖਾ ਤਾਂ ਲਾ ਲਓ ਯਾਰ, ਅੱਗ ਪੈਂਦੀ ਆ, ਉਹ ਪੱਖਾ ਪੁੱਖਾ ਤਾਂ ਲਾ ਦੇ ਰੇ।
ਲਾ ਲਾ ਜੀ ਲਾ।
ਕੌਣ ਆ ਰਿਹਾ ਹੈ? ਇਹ ਟੀਚਰ ਆ ਕਿ ਕੀ ਹੈ?
ਅੱਛਾ।
ਚੱਲ ਫਿਰ ਕੈਮਰਾ ਕਾਹਨੂੰ ਕਰਨਾ ਇਹਦੇ ਕਣੀ, ਨਹੀਂ ਮੈਂ ਕਰ ਦਿੰਦਾ ਵੀ ਫੇਮਸ ਹੋ ਜਾਏਗੀ। ਐਵੇਂ ਫੇਮ ਲੈ ਜੂ, ਕੋਈ ਫਾਇਦਾ ਨਹੀਂ ਕਿ ਨਹੀਂ ਰਾਹੁਲ? ਉਹ ਪੱਖਾ ਲਾ ਲੈ, ਉਹ ਲਾ ਲੈ ਯਾਰ ਸੋਚ।
ਉਹ ਯਾਰ ਮੈਨੂੰ ਨੀ ਲੱਗਦਾ ਲਾਉਣਾ, ਲਾ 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 ਬੈਠਾ ਰਹਿ।
ਬਾਬੇ ਇਹ ਬੰਦਾ ਨਾ ਦੇਸ਼ ਨਿਕਾਲਾ ਦੇਣ ਵਾਲਾ ਇਹਨੂੰ। ਤੈਨੂੰ ਦੇਸ਼ 'ਚ ਕਿਹਨੇ ਰੱਖ ਰੱਖਿਆ?
ਦੇਸ਼ ਤੋਂ ਕੱਢਦੇ ਮੈਨੂੰ, ਆਸਟ੍ਰੇਲੀਆ ਭੇਜ ਦੇ।
ਆਸਟ੍ਰੇਲੀਆ ਤੈਨੂੰ ਰੱਖ, ਤੈਨੂੰ ਤਾਂ ਸਾਊਥ ਅਫਰੀਕਾ 'ਚ ਭੇਜੇ ਨਾ।
ਨਿਗਰੋ ਲੈ ਭੇਜ।
ਹਾਂ, ਉਹਨਾਂ ਨੇ ਭੇਜਣ ਵਾਲਾ। ਉੱਥੇ ਕਰਨੇ ਇਹਨੂੰ ਬੱਤ ਹੱਥੋਂ ਤੜਕੇ।
ਮਰਜ਼ੀ ਲਾ ਦੇ ਜ਼ੋਰ ਜੀ, ਲੋਕ ਹੁਣ ਆਪ ਆਪ ਤੋਂ ਹੋਰ ਕਿਸੇ ਦੇ ਨਹੀਂ।
ਆ ਵਾ।
ਨੀਗਰੋ ਨਾਲ ਵੀ ਨੀ ਫਰਕ ਪੈਂਦਾ ਜੱਟਾਂ ਨੂੰ।
ਦੇਖੀ ਤੂੰ ਜਦੋਂ ਉੱਥੇ ਬਣਿਆ ਤੇਰੇ ਨਾਲ ਸੀਨ ਕੋਈ।
ਭਰਨ ਪਾ ਦੇਣਗੇ।
ਹਾਂ, ਸੁਣ ਲੈ, ਸੁਣ ਲੈ, ਸੁਣ ਲੈ।
ਤੇਰੇ ਪਾਈ ਹੋਈ ਹੈ। ਤਾਂ ਹੀ ਕਹਿਣਾ, ਤਾਂ ਹੀ ਕਹਿਣਾ ਤੇਰੇ ਪਾਈ ਹੋਈ ਹੈ।
ਬਾਬੇ ਆਹ ਸੋਹਣਾ ਸੁਨੱਖਾ ਮੁੰਡਾ, ਇਹਨੂੰ ਕੰਮ ਧੰਦਾ ਕੋਈ ਹੈ ਨਹੀਂ।
ਉਹ ਨਿਬੜ ਗਿਆ, ਚੱਲੀਏ।
ਸੁਣਾ ਕੋਈ ਗੱਲਬਾਤ, ਕਹਿ ਦੇ ਕਿ ਬਾਪੂ ਦੇ ਸਿਰ ਤੇ ਬੈਠੇ ਆ।
ਆ ਜਾ ਚੱਲੀਏ ਓਏ। ਓਏ ਆ ਰਹੇ ਮੈਂ ਕਿਤੇ ਆ, ਚੱਲੀਏ, ਨਿਬੜ ਗਈ ਸਾਨੂੰ।
ਆ ਰਿਹਾ ਹੋਰ ਕੈਮਰੇ ਚ ਆਵੇਂਗਾ ਨਹੀਂ। ਆਹ ਲਾਇਆ ਹੋਇਆ 0.5। ਤੂੰ ਫੱਦੂਏ ਜਾਣਦਾ ਓਏ।
ਆ ਵੀ ਅਸੈਂਬਲੀ।
ਚਲੋ ਆ ਢਿੱਡ ਅੰਦਰ ਕਰ ਲੈ, ਅੱਠਵਾਂ ਨੌਵਾਂ ਮਹੀਨਾ ਲਾ ਰੱਖਿਆ। ਲਓ ਜੀ ਬਾਬੇ, ਅਸੈਂਬਲੀ ਹੋ ਚੁੱਕੀ ਹੈ, ਅਸੈਂਬਲੀ ਹੋ ਗਈ ਓਏ। ਕੈਮਰੇ ਤੋਂ ਨਾ ਸੰਗ ਜਾਣ ਜਵਾਕੜੀਆਂ।
ਵਲੌਗਾਂ ਸਾਰੀਆਂ।
ਬਲੌਗ YouTube ਤੇ ਸਰਚ ਮਾਰ ਲਿਆ ਆਪਣਾ ਚੈਨਲ। ਉਹ ਯਾਰ ਅਸੈਂਬਲੀ ਚ ਕੌਣ ਵਾਲਾ ਵੀ ਯਾਰ, ਸਾਡਾ ਚੈਨਲ ਸਬਸਕ੍ਰਾਈਬ ਕਰਾਓ। ਹੈਂ, ਆਂਟੀ ਆ ਗਈ ਅੱਜ। ਆਂਟੀ, ਕੰਟੀਨ ਖੁੱਲੂਗੀ ਅੱਜ? ਬਸ ਠੀਕ ਹੈ ਜੀ, ਓਕੇ ਦੀ ਰਿਪੋਰਟ ਲੈ।
ਕੱਲ੍ਹ ਦਾ ਸੁੰਨੇ ਹੋ ਰਹੇ ਤੁਸੀਂ ਹੈਂ। ਚੱਡੂ ਕੰਟੀਨ ਖੁੱਲੂਗੀ, ਆਪਾਂ ਉਹੀ ਬਾਰੇ ਖਾਂਦੇ ਰਹਿ ਗਏ।
ਅੱਜ ਖੁੱਲੂਗੀ ਪਰ।
ਚੱਡੂ ਦੀ ਤਾਂ ਜੇਬਾਂ 'ਚ ਪਾਉਣ ਨੂੰ ਫਿਰਦੇ ਦੀ ਕੇਲੇ। ਯਾਰ
ਆਇਓ ਅੰਦਰ ਵੀ। ਠੀਕ ਹੈ, ਗਰਮੀ ਬੜੀ ਪਈ।
ਚੱਡੂ ਹੋਰ ਹਰਾ ਵਿਚਾਰ ਦੇਣਾ ਚਾਹੁੰਦਾ ਹੋਵੇ ਕੋਈ?
ਸੈੱਟ ਹੈ ਕੰਮ ਬਾਈ।
ਸੈੱਟ ਆ ਕੰਮ। ਗਰਮੀ ਜ਼ਿਆਦਾ ਹੋ ਗਈ ਨਾ, ਗਰਮੀ ਜ਼ਿਆਦਾ ਹੋ ਗਈ ਨਾ। ਭਾਈ ਜੀਨਾਂ ਜੂਨਾਂ ਜੀਆਂ ਪਾਲੀਆਂ, ਜੀਨ ਚ ਬਾਹਲੀ ਗਰਮੀ ਆਉਂਦੀ ਆ।
ਉਹ ਵੀ ਗਰਮੀ ਆ।
ਯਾ ਬ్రో ਚੱਲਣ ਦੇ, ਮੈਂ ਤਾਂ ਕਹਿੰਦਾ 24 ਘੰਟੇ ਹੀ ਚੱਲਣ ਦੇ। ਕਲਾਸ 'ਚ ਵੀ ਕੈਮਰਾ ਐਂ ਧਰ ਲੈਣਾ, ਮੈਡਮ ਹੀ ਪੜਾਉਂਦਾ। ਹੋਰ ਵੀਰੇ ਹਨਾ, ਐਂ ਚੱਲਣ ਦੇ, ਚੱਲਣ ਦੇ, ਕੋਈ ਚੱਕਰ ਤਾਂ ਨਹੀਂ।
ਤੇ ਖਿੱਚੇਗਾ ਖਿੱਚ ਲੈ ਉਸਤਾਦ।
ਐ ਫੋਟੋ ਖਿੱਚਣ ਨੂੰ ਤੂੰ ਐਕਟਰ ਆ, ਮੈਂ ਤਾਂ YouTube ਦੇ ਉਹ ਵੱਡਾ ਢਿੱਲੋਂ ਦੇਖ ਤਾਂ ਲੈ ਕਸਾੜ ਪਰਾਂ ਰਹਿ ਮੇਰੇ ਤੋਂ।
ਹਾਂ ਹੈਗਾ ਯਾਰ, ਹੈਗਾ ਹੈਗਾ, ਤੂੰ ਕੀ ਕਹੇ।
ਨਾਲੇ ਮੈਂ ਉਹਦੇ ਵਿਚਾਰ ਸੁਣਨਾ ਚਾਹੁੰਦਾ। ਹਾਂ ਬਈ, ਬਹੁਤ ਟਾਈਮ ਇਹ ਤਾਂ ਰੋਜ਼ ਤੂੰ ਕਾਲਜ ਕਿੰਨੇ ਟਾਈਮ ਬਾਅਦ ਹੈ?
ਤੈਨੂੰ ਹੋ ਗਿਆ ਮਹੀਨਾ।
ਤੁਸੀਂ ਤਾਂ ਜੂਨੀਅਰ ਹੋ ਬੇਟੇ, ਸਕੂਲਾਂ ਸਕਾਲਾਂ 'ਚ ਪੜ੍ਹਿਆ ਕਰੋ, ਕੋਈ ਹਰਕਤਾਂ ਕਰਨ ਦੀ ਲੋੜ ਨਹੀਂ।
ਅੱਛਾ। ਆ ਮਾਸਟਰ ਜਿਹਾ ਵੀ ਜੀ ਉਸ ਸਾਲ ਜਵਾਕ ਜੀ ਲੱਗਦਾ ਹੈਗਾ।
ਆ ਕਰਾ ਮੇਰੇ ਨਾਲ ਗੱਲਾਂ।
ਕਿਵੇਂ? ਹਾਂ ਦੇਖੋ, ਦੇਖ ਗੱਲਬਾਤ ਉਹਦੀ ਬਣਾ ਕੇ ਲਿਆ, ਮਾਸਟਰ ਦੀ ਬਣਾ ਕੇ ਲਿਆ, ਕਦੇ ਸਾਡੇ ਬੰਦੇ ਇਹ ਕਰਕੇ ਆ।
ਆ ਦੇਖ ਲਓ ਬਾਬੇ, ਉਹ ਪਤਾ ਨਹੀਂ ਕੀ ਖੇਡੀ ਜਾਂਦੇ ਨੇ ਇਹ। ਮਾਸਟਰ ਨਾਲ ਗੱਲ ਕਰੀ। ਆ ਜਾ ਓਏ, ਆ ਜਾ ਓਏ, ਇਹ ਕੀ ਤੋਪ ਚਲਾਊਗਾ।
ਕਰ ਲੈ ਕੀ
ਉਹਨਾਂ ਦੀ ਬਣਾਉਣੇ ਆ, ਸਰਕਾਰੀਆਂ ਦੀ, ਰਾਹੁਲ ਦੱਲੇ ਦੀ, ਰਾਹੁਲ ਦੱਲਾ, ਰਾਹੁਲ ਦੱਲਾ ਦਲਾਲ ਆ।
ਹੈ।
ਨਾ ਯਾਰ, ਰੇਡਾਂ ਤਾਂ ਵਧੀਆ ਪਾਈਆਂ ਤੀ ਉਹਨੇ।
ਆ ਓਏ
ਆ ਬਸ
ਕੀ ਹਾਲ ਨੇ ਜੱਗੇ?
ਤੁਹਾਡੀ ਭੈਣ ਪਿੰਡ ਦੇ ਸਾਡੇ। ਹੋਰ ਬਾਈ ਜੀ
ਕੀ ਹਾਲ?
ਇਹਦਾ ਬਲੌਗ ਹੀ ਚੱਲਦਾ ਰਹਿੰਦਾ ਇਹਦਾ।
ਸੈੱਟ ਹੈ? ਇਹ ਤਾਂ ਐਂ ਚੱਲਣਗੇ ਫਿਰ ਤਾਂ ਨਾ।
ਮੋਟਾ ਕਾ ਹੋ ਗਿਆ ਇਹਨਾਂ ਦਾ?
ਹੋ ਦਲਾਲ, ਦਲਾਲ ਕਿਵੇਂ ਬਈ?
ਮੋਟਾ ਕਾ ਹੋ ਗਿਆ? ਭਰ ਗਿਆ ਸੀ। ਤੈਨੂੰ ਆਸ ਕੀ ਕਰਦੇ ਦਿਖਾਈ ਜਾਇਆ ਕਰਿਆ ਹਰੇਕ ਥਾਂ।
ਐਂ ਆ ਪ੍ਰਧਾਨ, ਇਹ ਤਾਂ ਐਂ ਆ ਫਿਰ। ਇਹ ਤਾਂ ਇਹ ਚੀਜ਼ਾਂ ਕੈਪਚਰ ਕਰਨੀਆਂ ਜ਼ਰੂਰੀ ਨੇ ਤੁਹਾਡੇ ਵਾਸਤੇ, ਨਹੀਂ ਔਖਾ ਕਰਦੇ ਨੇ, ਤੰਗ ਕਰਦੇ ਨੇ ਇਹ।
ਯਾਦ ਰਹਿੰਦੀਆਂ ਨੇ ਇਹ ਮੂੰਹ।
ਯਾਦ ਰਹਿੰਦੇ ਨੇ, ਇਹ ਤਾਂ ਯਾਦ ਰਹਿਣੀ ਹੈ ਤੇਰੇ ਸਾਰੀ ਉਮਰ। ਆਪਦੇ ਜਵਾਕਾਂ ਨੂੰ ਦਿਖਾਇਆ ਕਰੀ।
ਯਾਦਗਿਰੀ ਹੈ ਤੇਰੀ ਬਾਬੇ। ਵੀ ਆ ਸਕੂਲ ਚ ਪੜਿਆ ਹੋਇਆ ਬਲੌਗ ਦੇਖੋ ਉਹਦਾ।
ਹਾਂ, ਬਲੌਗ ਦੇਖੋ, Dullat Dullat vlogger।
ਕੀ ਨਾਮ ਉਹਦਾ? ਚੈਨਲ ਦਾ ਨਾਮ ਬੋਲ।
ਚੱਕਰ ਹੈ ਕੋਈ ਹੈ? ਚੁੱਡੂ ਸੱਟ ਬਾਲ ਬੂਲ ਜੀ ਤੇਰੇ ਮੈਂ ਉਹ ਕਰੂੰਗਾ, ਫੇਮਸ ਕਰੂੰ ਤੈਨੂੰ।
ਮੈਂ ਦੁਆ ਗਲ ਚ ਮਰੂ ਮੁੱਕੀ ਜੇ ਤੈਨੂੰ ਮੈਂ ਉਹਦੇ ਕੀ ਕਿਹਾ ਤੀ?
ਕੀ ਕਿਹਾ ਤੀ?
ਬਾਪ
ਮੈਂ ਤੈਨੂੰ ਇਹ ਕਿਹਾ ਤੀ ਵੀ ਅੱਛਾ ਝੁੱਡੂ।
ਦਾ ਨਾਮ ਨਹੀਂ ਲੈਣਾ ਕੁੱਟ। ਮੈਂ ਲੱਪੜ ਬਲੌਗ ਚ ਨੂੰ ਕੁੱਟਦੇ ਨੂੰ ਨਾ ਬਣਾ ਦੀ ਮਾਸਟਰ ਜੀ ਨੂੰ।
ਹਾਂ
ਐ ਓਏ ਹੈ ਬਲੌਗ ਆਈ ਕਾ
ਲੋ ਬਾਬੇ, ਜੱਗੇ ਸੁਣਾ ਕੋਈ ਗੱਲਬਾਤ।
ਆ ਚੱਲ ਕੇ ਆਉਣੇ ਹੁੰਦਾ
ਬਹੁਤ ਟਾਈਮ ਬਾਅਦ ਆਇਆ ਕਰੋ ਜਾਣਾ ਤੂੰ। ਏ ਕਾਹ ਚ ਐਡਮਿਸ਼ਨ ਲੈ ਲਈ ਹੁਣ ਤੈਂ? ਆ ਕੱਪੜੇ, ਇਹ ਵਰਦੀ ਤਾਂ ਨਹੀਂ ਹੈਗੀ?
ਨਾ।
ਮੈਂ ਕਿਹਾ ਵਰਦੀ ਆ। ਆਹ ਦੇਖ ਲੈ, ਲੈ ਲੈ, ਇਹਨੂੰ ਕਲਾਸ ਚ ਪੁੱਛ ਲੈ, ਕੋਈ ਨਾ ਕੱਖ ਨਹੀਂ ਆਉਂਦਾ ਫਿਰ ਐਂ ਜੇ ਕਰੀ ਜਾਂਦਾ ਤਾਂ ਫਿਰ ਇਹ ਹੈ।
ਉਹ ਕਾਹਨੂੰ ਯਾਰ ਬਾਬੇ, ਗਰਮੀ ਬਹੁਤ ਆ।
ਓਏ ਉਰਾਂ ਆ ਜਾਂਦਾ ਹੁਣ, ਹੁਣ ਕਿ ਭੱਜਦਾ। ਉਹ ਦੇਖ ਲੋਰਾਂ। ਓਏ ਦਿਖਾ ਫਿਰ ਕਰਤੱਬ ਕੋਈ।
ਕਿਉਂ ਓਏ, ਮੈਂ ਤੈਨੂੰ ਕੀ ਕਿਹਾ ਤੀਗਾ?
ਕੀ ਕਿਹਾ ਤੀ?
ਹਟ ਰਹੇ ਬੱਬੂ।
ਚੱਲ ਹਟ ਕੇ ਫਿਰ, ਵਧੀਆ ਗੱਲ ਆ। ਨਵੇਂ ਸਰ ਆਏ ਨੇ ਆ, ਨਵੇਂ ਸਰ ਨੇ, ਨਵੇਂ ਸਰ ਨੇ ਫਿਜ਼ੀਕਲ ਨੂੰ।
ਹੈ। ਹਾਂ ਹਾਂ ਹਾਂ।
ਸਤਿ ਸ੍ਰੀ ਅਕਾਲ ਹਰ ਜੀ, ਹੋਰ ਠੀਕ ਹੋਈ?
ਤੁਸੀਂ ਕਰਾਉਂਗੇ ਹੁਣ ਫਿਜ਼ੀਕਲ ਜੀ ਸਾਨੂੰ? ਪ੍ਰੈਕਟੀਕਲ ਪ੍ਰੂਕਟੀਕਲ ਸਾਰਾ ਕੁਝ? ਓਕੇ ਸਰ, ਵਧੀਆ। ਮਿਲ ਲਿਆ ਸਰ ਨੂੰ, ਨਵੇਂ ਸਰ ਨੇ?
ਮਿਲ ਲਿਆ ਮੈਂ ਤਾਂ ਪਹਿਲਾਂ।
ਮਿਲ ਲਿਆ, ਬਸ ਠੀਕ ਆ। ਸਰ ਨਾਲ ਵਧੀਆ ਬਣਾ ਕੇ ਰੱਖੋ ਕਿ ਨਹੀਂ ਸਰ? ਕਿਹੜਾ ਪਿੰਡ ਹੈ ਜੀ ਸਰ ਆਪਣਾ? ਹੈ ਜੀ? ਗੱਗੜਪੁਰ। ਇਹਨਾਂ ਕੋਈ ਪ੍ਰੋਬਲਮ ਤਾਂ ਨਹੀਂ ਵੀਡੀਓ ਨਾਲ?
ਉਧਰ ਬਣਾਈ ਚੱਲ ਆਪਦੀ।
ਨਾ, ਆਪਦੀ ਬਣਾ ਰਿਹਾ ਤਾਂ ਊਂ ਬਣਾ ਲਈ ਤੁਹਾਡੀ।
ਬੋਲੋ ਗਾਇਸ।
ਕੀ ਹਾਲ ਨੇ ਬਾਬਿਓ? ਮਾਹੌਲ ਪੂਰਾ ਥੋੜਾ ਜਿਹਾ ਬਣ ਗਿਆ ਕੱਲ ਨੂੰ, ਥੋੜਾ ਜਿਹਾ ਵਧੀਆ, ਇੰਨਾ ਕੋਈ ਖਾਸ ਨਹੀਂ ਐ ਨਹੀਂ ਹੁੰਦਾ।
ਥੋੜਾ ਜਿਹਾ ਵਧੀਆ ਹੈਗਾ।
ਦੱਬ ਕੇ ਛੱਡ ਦੇ ਕੇਰਾਂ। ਇਹ ਕੀ ਸਨੈਪਚੈਟ ਹੈ? ਟੈਨਸ਼ਨ ਕਿਉਂ ਲੈਣਾ ਤੂੰ ਐਡੀ? ਆ ਲਓ ਜੀ, ਆਪਣਾ ਨਵਾਂ ਮਾਸਟਰ ਹੈ ਡੀਪੀ। ਮੁੰਡੇ ਬਿਠਾ ਰੱਖੇ ਨੇ। ਕੀ ਗਿਆਨ ਦੇ ਰਿਹਾ ਬਈ ਪੂਰਾ?
ਪੂਰਾ ਗਿਆਨ ਦੇ ਰਿਹਾ ਬਈ।
ਚੱਲ ਵਧੀਆ, ਸਪੋਰਟਸਮੈਨ ਹੈ, ਗਿਆਨ ਦੇਣ ਦਾ ਹੱਕ।
ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਪੂਰੀ।
ਲੋਰਾਂ ਚ ਆ ਰਹੇ ਨੇ ਮੁੰਡੇ, ਹੈਂ?
ਹਾਂ।
ਦੇਖੋ ਲੈ, ਬਣਦਾ ਕੀ ਆ।
ਰੌਣਕਾਂ ਲੱਗ ਰਹੀਆਂ ਨੇ।
ਉਹਨਾਂ ਫੜਾ।
ਅਸੀਂ ਤਾਂ ਕਦੇ ਚਲਾਈ ਨਹੀਂ ਬਈ।
ਉਹ ਯਾਰ, ਪਹਿਲਾਂ ਵਾਲੀ ਰੌਣਕ ਨਹੀਂ ਰਹੀ, ਪਤਾ ਨਹੀਂ ਅਜੇ ਘੱਟ ਆਉਂਦੇ ਨੇ।
ਆਊਗੀ ਰੌਣਕ।
ਲੈ ਸੁੰਨਾ ਪਿਆ, ਪਹਿਲਾਂ ਭਰਿਆ ਪਿਆ ਹੁੰਦਾ ਸੀ। ਆਹ ਰੋਟਾਵੀਟਰ ਜਿਹਾ ਲਵਾ ਕੇ ਜਮੀ ਰਾਂਦ ਕੱਟ ਰਹੀ ਹੈ ਗਰਾਊਂਡ 'ਚ, ਗੇੜਾ ਦੇਣ ਨੂੰ ਨਹੀਂ ਸਿਸਟਮ।
ਭੱਜੇ ਫਿਰਦੇ ਹੁੰਦੇ ਨੇ ਇਹਦੇ।
ਭੱਜਣ ਵਾਸਤੇ ਲਾਇਆ ਇਹ।
ਪੈਰ ਗੜਾ ਲਏ ਕੱਲ।
ਵੀ ਐ ਰਨਿੰਗ ਕਰਕੇ ਆਉਣੀ ਉੱਤੋਂ ਦੀ।
ਕਿਹੜੀ ਰਨਿੰਗ? ਬੂਟ ਪਾਏ ਨੇ, ਬੂਟਾਂ 'ਚ ਰਨਿੰਗ ਹੋਊ ਯਾਰ? ਦਾ ਬੂਟਾਂ 'ਚ ਕਿਹੜੀ ਰਨਿੰਗ ਹੁੰਦੀ ਹੈ ਕਿ ਨਹੀਂ ਬਾਈ?
ਹਾਂ ਬਈ।
ਇਹ ਜੱਬਰਾ।
ਦੀ ਗੱਲ ਆ, ਬੱਚਾ ਹੋਰ ਇੱਕ ਕੱਢਿਆ ਫਿਰ।
ਹੋਰ ਉੱਤੇ ਗੜ ਗਿਆ ਭਾਈ।
ਹੈਂ ਓਏ, ਤੂੰ ਤਾਂ ਨਹੀਂ ਗੜਿਆ ਓਏ?
ਇਹ ਤਾਂ ਖਾ ਕੇ ਆਉਂਦਾ ਵਧੀਆ ਸਮਾਨ ਇਹ।
ਆਪਾਂ ਕਿੱਥੇ ਗੜ ਜਾਂਗੇ?
ਇਹ ਕਿੱਥੇ ਗੜੂਗਾ ਫਿਰ ਬਾਅਦ ਚ ਰੋਂਦਾ।
ਡਲੀ ਤੜਕੇ ਐਡੀ ਵੱਟ ਕੇ ਡਿੱਗੀ।
ਫਿਰ ਇਹ ਹੁਣ ਤਾਂ ਇਹ ਕਹਿ ਰਿਹਾ, ਤੂੰ ਬਾਅਦ ਚ ਫੋਨ ਕਰਕੇ ਨਾ, ਯਾਰ ਬਾਈ ਬਣੇ ਕਲਿੱਪ ਕੱਟ ਦੇ ਮੇਰੀ।
ਹਾਂ।
ਫਿਰ ਇਹ ਰੋਣਾ ਨਾ।
ਰੋਂਦਾ ਫਿਰ।
ਦੇਖ ਕੇ ਬੋਲ। ਆਹ ਦੇਖ ਲਓ ਬਾਬਿਓ, ਫਿਰ ਇਹ ਬੰਦਾ ਫੋਨ ਕਰਕੇ ਕਹਿੰਦਾ, ਯਾਰ ਮੇਰਾ ਥੋੜਾ ਜਿਹਾ ਕਲਿੱਪ ਕੱਟ। ਹੁਣ ਇਹ ਕਹਿੰਦਾ ਡਲੀਆਂ।
ਡਲੀਆਂ ਖਾਣੇ ਚੱਲਦੀਆਂ ਨੇ, ਫਿਰ ਕੀ ਚੱਕਰ ਆ?
ਸਭ ਦੇਖ।
ਹਾਂ, ਇਹ ਤਾਂ ਸਭ ਦੇਖੋ।
ਸਭ ਦੇਖਣਗੇ।
ਠੀਕ ਆ।
ਦੇਖ ਕੇ ਬੋਲਿਆ ਕਰ।
ਆਪਦਾ ਦੇਖ ਕੇ ਹੁਣੇ ਆਪਦਾ ਜਿਹੜਾ ਕੁਝ ਬੋਲਣਾ, ਠੀਕ ਆ। ਫਿਰ ਤੁਸੀਂ ਫੋਨ ਕਰਦੇ ਹੋ ਵੀ ਉਹਨੇ ਮੈਨੂੰ ਕਿਹਾ ਐ ਬਾਹ।
ਸਮਾਨ ਸਮੂਨ ਕਹਿੰਦੇ।
ਹਾਂ, ਇਹ ਗੱਲਾਂ ਗਲਤ ਨੇ, ਨਸ਼ੇ ਪੱਤੇ 'ਚ ਕਿਸੇ 'ਚ ਨਾ ਵੜੋ।
ਇਹ ਨਵੀਂ ਯੂਥ ਵਿਗੜ ਰਹੀ ਹੈ।
ਹੋਰ ਸਾਲੇ ਛੋਟੇ, ਸਾਨੂੰ ਸਮਝਾਉਣਾ ਮੈਂ, ਇਹ ਚੀਜ਼ਾਂ 'ਚ ਕੱਖ ਨਹੀਂ ਹੈਗਾ। ਝਾਕਦਾ ਕੀ ਹੈ?
ਭੈਣ ਕੱਢ ਰੱਖੀ ਆ ਤੇ ਸਾਰੇ ਦੀ ਓਏ।
ਆ ਗਾਲ।
ਗਾਲ ਵੀ ਨੀ ਕੱਢਣੀ ਇਹ ਚ।
ਸਾਰੇ।
ਕੱਢ ਲੈ, ਕੱਢ ਲੈ ਜਿੰਨੀਆਂ ਕੱਢਣੀਆਂ ਨੇ, ਐਂ ਪਾਊਂ।
ਕੱਢਦੀ ਨਹੀਂ ਇਹ।
ਐਂ ਪਾਊਂ, ਫਿਰ ਪਿੱਟੀ।
ਹਾਂ।
ਫਿਰ ਫੋਨ ਕਰੂ।
ਮੇਰੇ ਸਾਲੇ ਨੂੰ ਫੋਨ ਨਹੀਂ ਚੱਕਦਾ ਫਿਰ ਫਾਤਾ ਆ ਸੋਹਣਾ ਸੁਨੱਖਾ ਮੁੰਡਾ ਤੂੰ, ਕੁਛ ਗਲਤ ਕੰਮਾਂ 'ਚ ਨਾ ਪੈ ਜੀਂ।
ਮੁੱਛਾਂ ਮੋੜਦਾ।
ਹਾਂ, ਬਹੁਤ ਸੋਹਣਾ ਤੂੰ।
ਗਾਲ ਦਾਂਗਾ ਆਪਦੀ।
ਡਰਾਇਰ ਨਹੀਂ ਸਹੀ ਲਾਈ ਅੱਜ ਉਹਨੇ, ਨਾਈ ਇਹਨੇ, ਹਨਾ ਯਾਰ।
ਨਾਈ ਦੇ ਤਾਂ ਖੜੀ ਨਹੀਂ।
ਨਾਈ ਦੇ ਤੂੰ ਕੱਦੇ ਘਰੇ ਲਾ ਕੇ ਆਇਆ ਤੂੰ, ਤੇਲ ਲਾ ਕੇ ਸਰੋਂ ਦਾ ਉੱਤੇ ਡਰਾਇਰ ਮਾਰ ਲੈਂਦਾ।
ਟੇਪ ਧਰ ਰਿਹਾ, ਨਾਈ
ਸਰੋਂ ਦਾ ਤੇਲ ਲੱਗਿਆ ਹੋਇਆ ਚ ਭੈਣ।
ਲਾਉਂਦਾ ਏ।
ਲਾਉਂਦਾ।
ਖੋਪੇ ਦਾ ਲਾਉਂਦਾ।
ਖੋਪੇ ਦਾ ਬਾਈ।
ਓਏ ਦੱਲੇ, ਦਲਾਲ ਕਿੱਧਰ ਆ? ਕਿੱਧਰ ਜਾਨਾ? ਆ ਜਾ ਉਰੇ, ਤੈਨੂੰ ਫੇਮਸ ਕਰਾਂ। ਤੂੰ ਕਰ ਐਕਸ਼ਨ ਉਕਸ਼ਨ ਜੇ, ਲਾ ਲਾ ਕੱਪੜੇ ਕੁੱਪੜੇ ਜੇ, ਫੇਮਸ ਕਰਾਂ ਤੈਨੂੰ।
ਤੈਨੂੰ ਇੰਨੀ ਗੱਲ ਦੱਸਤੀ।
ਗੰਦ ਨਹੀਂ ਬੁਲਾਉਣਾ ਐ, ਧੀਆਂ ਭੈਣਾਂ ਦੇਖਦੇ ਨੇ, ਬਲੌਗ 'ਚ ਸਹੀ ਬੋਲਿਆ ਕਰਦੇ ਨੇ।
ਸਹੀ ਬੋਲਦੇ ਆਪਾਂ, ਕਿਹੜਾ ਗਲਤ ਬੋਲਦੇ? ਧੀ ਭੈਣ ਨੂੰ ਆਪਾਂ ਕਿਸੇ ਨੂੰ ਨਾ ਛੇੜੀਏ ਨਾ ਛੇੜਨ ਦਈਏ।
ਤੂੰ ਤਾਂ ਛੇੜ ਲੈਣਾ ਧੀ ਭੈਣ ਨੂੰ।
ਉੱਥੇ ਬਣਾ ਕੇ ਲਈ ਮਾਸਟਰ ਲੈ ਬਲੌਗ।
ਜਿਹੜੀ ਹੁਣ ਬਈ ਆਪ ਉਦੋਂ ਆ, ਉਹ ਤਾਂ ਫਿਰ ਕੀ ਕਹਿਣਾ।
ਮਾਸਟਰ ਲਵੇ ਵਲੌਗ ਬਣਾ ਕੇ।
ਮਾਸਟਰ ਤੋਂ ਜ਼ਬਾਨ ਨਹੀਂ ਨਿਕਲਦੀ। ਮੈਂ ਬੋਲਿਆ ਸੀ, ਮਾਸਟਰ ਘੱਟ ਬੋਲਦਾ।
ਕੀ ਕਹਿ ਰਿਹਾ
ਮੈਂ ਕਿਹੜੇ ਪਿੰਡ ਦਾ? ਕਹਿੰਦਾ ਨਾ ਨਾ, ਘੱਟ ਬੋਲਦਾ ਉਹ
ਕੀ ਕਹਿੰਦਾ? ਘੱਟ ਬੋਲ।
ਆਪੇ ਘੱਟ ਬੋਲਦਾ ਹੈ।
ਘੱਟ ਉਹਨੂੰ ਪਤਾ।
ਮਾਸਟਰ, ਘੱਟ ਬੋਲ। ਹੈਲੋ ਦੱਲੇ ਓਏ,
ਕਈਆਂ ਦੇ ਤਾਂ ਦੱਲ ਪਾਉਣਾ।
ਮਹਿੰਦਰ ਕਾਹਨੂੰ ਬੋਲਦਾ ਹੋਣਾ। ਅੱਜ ਮੇਰੇ ਸਾਲ ਦਾ ਸਿਸਟਮ ਨਹੀਂ ਆਇਆ, ਤਾਂ ਕਰਕੇ ਜੀਣ ਲੱਗ ਰਿਹਾ। ਝੁੱਡੂ ਕਿੱਧਰ ਗਿਆ?
ਝੁੱਟੂ ਉਧਰ ਵਗ
ਝੁੱਡੂ ਤਾਂ ਕਮਰਿਆਂ 'ਚ ਫਿਰਦਾ, ਗੇੜੇ ਦਿੰਦਾ।
ਜੇਲ੍ਹ ਚ ਫਰਾਰ ਆ।
ਝੁੱਡੂ ਕਿੱਥੇ ਰੁਕਦਾ ਉਰੇ? ਝੁੱਡੂ ਦੇ ਬਈ ਜੱਕ ਵੱਡੇ ਨੇ, ਗੱਲਾਂ ਕਿਹੜਾ ਛੋਟੀਆਂ ਨੇ।
ਤੁਹਾਰੀ ਜੇਲ੍ਹ ਚ
ਲੈ ਇਹਨਾਂ ਨੂੰ ਬਈ ਪੂਰਾ ਸਮਝਾਇਆ
ਉੱਠ ਖੜਾ ਬੱਚੇ।
ਉਹ
ਬੱਚਿਆਂ ਨੂੰ,
ਗਿੰਦੂ ਤੇਰਾ ਬੱਚਾ।
ਬੱਚਾ ਖੜਾ ਸੀ ਆਪਣਾ, ਮੇਰਾ ਬੱਚਾ ਤਾਂ ਜਾ ਰਿਹਾ ਹੈ। ਜਾਵਾਂ ਮੈਂ ਵੀ।
ਸਾਰੇ ਬੱਚਿਆਂ ਨੂੰ ਵਧੀਆ ਸਮਝਾ ਰਹੇ ਨੇ ਮਾਸਟਰ ਬੈਠ ਕੇ ਐਨ ਪੂਰੀ ਚੰਗੀ ਤਰ੍ਹਾਂ। ਪੈਰੀਂ ਹੱਥ ਲਾ ਕੇ ਜਾਓ ਮਾਸਟਰ ਦੇ।
ਉੱਚੀ ਗਏ।
ਛੁੱਟੀ ਕਰਤੀ ਉਹਨੇ ਬੱਚਿਆਂ ਨੂੰ।
ਛੁੱਟੀ ਕਰਤੀ ਬੱਚਿਆਂ ਨੂੰ, ਕਹਿੰਦਾ ਚੱਕੋ ਕਹੀਆਂ ਹੁਣ।
ਪਹਿਲਾਂ ਬਹੁਤ ਇਹਨਾਂ ਦੀ ਖਪਾਈ ਕਰਾਈ ਆ, ਕਹੀਆਂ ਚਲਵਾਈਆਂ ਇਹਨਾਂ ਨੂੰ।
ਕਹੀਆਂ ਨਾਲ ਜ਼ੋਰ ਲਾਉਂਦਾ ਹੁੰਦਾ, ਵਧੀਆ ਕਹੀ ਚਲਾਉਣੀ, ਪਰ ਐਂ ਆ ਵੀ ਮੈਂ ਇੱਕ
ਭੈਣ ਦੀ
ਆ ਬੱਚਾ ਖੜਾ
ਗੱਲ
ਆ ਬੱਚਾ ਕੁਰਸੀਆਂ ਦੇ ਭਾਰ ਨਾਲ
ਕੱਲ ਗੜ ਗਿਆ ਤੀ,
ਲੱਕ ਕੰਬਦੇ
ਮਰਦਾ
ਜ਼ੂਮ ਮਾਰ ਮੜਾ ਜਾ,
ਪਏ।
ਯਾਰ ਇਹਦਾ, ਦੇਖੀ ਵਿਚਾਰਾ ਦੇਖੀ।
ਬੱਚਾ ਗੜ ਗਿਆ ਤੀ ਇਹ ਕੱਲ ਕੁਰਸੀਆਂ
ਪਰ ਐਂ ਆ ਵੀ ਆ ਉਰੇ
ਐ ਡੌਲੇ ਡੌਲੇ ਲਾਉਂਦਾ ਯਾਰ ਐ ਕੁਰਸੀਆਂ
ਆ
ਉਰੇ ਕੁਰਸੀ
ਨਾਲ ਬਾਈ ਸੈਪਰ।
ਚੋਬਰ ਗੜ ਗਿਆ ਤੀ ਕੱਲ।
ਉਰੇ ਕੁਰਸ ਆਹ ਕਹੀਆਂ ਚਲਾਉਣ ਨੂੰ, ਜਿੰਮਾਂ ਲਾਉਣ ਨੂੰ, ਇਹ ਤਾਂ ਵਧੀਆ ਆਪਦੇ ਘਰੇ ਖੇਤੀ ਕਰ ਲਓ।
ਸੌ
ਸਰੀਰ
ਘਰੇ ਆਪਦੇ ਘਰੇ ਖੇਤੀ 'ਚ ਚਲਾਓ ਕਹੀ, ਜੇ ਨਾ ਹੱਥ 'ਚ ਆ ਜੇ ਫੜ ਕੇ।
ਹਾਂ,
ਮੈਂ ਚਲਾਈ ਦੀ, ਬੁਰਾ ਹਾਲ ਕਰਤਾ।
ਸੁੱਖੀ ਨੇ ਕਦੇ ਕਦੇ ਕਹੀ ਨੀ ਚੱਕੀ।
ਆਲੇ ਦੁਆਲੇ ਘੇਰਾ ਜਿਹਾ ਛਾਂਗਿਆ, ਬਹੁਤ ਵੱਡਾ ਸਰੀਰ ਆ, ਸੋਹਣਾ ਬਹੁਤ ਲੱਗ ਰਿਹਾ ਤੂੰ।
ਸੋਹਣੇ ਹੈਗੇ ਆ ਫਿਰ ਆਪਾਂ।
ਸੋਹਣਾ ਤਾਂ ਇਹ ਹੈਗਾ ਹੀ ਹੈ,
ਮੁੱਛੇ ਮੋੜੀ ਜਾਂਦਾ ਉਹ
ਉੱਥੋਂ ਵੀ ਕੱਟ
ਜ਼ੋਰ
ਚੰਦਰ,
ਲਵਾਇਆ ਹੋਇਆ ਦੇਖ।
ਲਾਇਆ ਇਹਦੇ ਬਾਪੂ ਨੇ ਪੂਰਾ।
ਵਧੀਆ ਵਧੀਆ।
ਮੁੱਛੇ ਮੋੜੀ ਜਾਂਦਾ ਉਹ।
ਇੱਧਰ ਤਾਂ ਟੋਪੀ ਨਾਲ ਹੋਰੇ ਕੁਝ ਕਰਤਾ ਸਿਸਟਮ, ਹੋਰ ਸਿਸਟਮ ਖਰਾਬ ਹੋ ਗਿਆ।
ਮਾਊ ਜਾ।
ਚੱਲ
ਕੀੜਾ ਕੀੜਾ ਲੱਗਣ ਡਿਆ ਹੈ।
ਕੀੜਾ ਤਾਂ ਲੱਗੂਗਾ ਹੀ,
ਜਿਹੜਾ ਹੋਰ ਕੀ ਕਰੀਏ ਹੁਣ? ਹੁਣ ਤਾਂ ਕਹਿ ਲੈ ਜਿਹੜਾ ਕੁਛ ਕਹਿਣਾ।
ਬੁੜੇ ਹੋ ਗਏ।
ਬਲਾ ਉਹ ਕਹੀਂ ਚੱਲੂ ਤੇਰਾ ਫਿਰ ਜੇ ਕਹਾਂਗਾ ਮਾੜਾ ਮੋਟਾ।
ਮੈਂ ਕੀ ਕਹਿਣਾ ਕਿਸੇ ਨੂੰ ਕੁਛ?
ਤੂੰ ਨਾ ਦਿਖਾ ਦੀ ਕੁਛ ਤਾਂ ਚੱਲ ਜੂ।
ਮੇਰਾ ਤਾਂ ਸਭ ਚੱਲੂ, ਮੈਂ ਤਾਂ ਪਹਿਲਾਂ ਵੀ ਗੰਦ ਪਾਉਣਾ ਤੇ
ਕਲਿੱਪਾਂ ਨਹੀਂ ਕੱਟਦੀਆਂ ਫਿਰ।
ਐ ਕਰ,
ਐਂ ਕਿਉਂ ਕਰਾਂ, ਕਿਉਂ ਕਰੀਏ?
ਹੈ ਵੀ ਕਰ, ਫੇਰ ਇਹ ਚੱਲੂਗਾ ਬਲੌਗ ਵੀ। ਆ ਬੱਚਾ ਦੇਖੋ ਰੇ, ਰੋਕ ਰੋਕ ਕੇ ਦੇਖਿਆ ਕਰਨਗੇ ਵੀ ਆ ਕੀ ਕਰਿਆ ਸੀ।
ਦੇਖ ਲੈਣ ਫਿਰ ਕੀ ਕਰ ਲੈਣਗੇ।
ਕਰ ਫਿਰ ਫੁਰ ਕਰ।
ਕਿਉਂ
ਟੁਰ ਕੀ ਐਂ ਥੋੜੀ ਇਹ ਚੀਜ਼ਾਂ ਹੁੰਦੀਆਂ ਨੇ ਯਾਰ।
ਕਹੇ ਤੂੰ ਥੋੜੀ ਕਰਾਂਗੇ।
ਐਂ ਕਰੀ।
ਕਹਿ ਮੇਰੀ ਗੱਲ ਸੁਣ ਲੈ, ਤੂੰ ਜੋ ਮਰਜ਼ੀ ਬੋਲੀ ਚੱਲ, ਤੈਨੂੰ ਛੂਟ ਦੇ ਰੱਖੀ ਆ, ਕੁਛ ਮਰਜ਼ੀ ਬੋਲ ਲਾ। ਜੇ ਮੈਨੂੰ ਤੇਰਾ ਫੋਨ ਆ ਗਿਆ, ਤੈਨੂੰ ਦੱਸਤੀ ਗੱਲ, ਮੈਂ ਕੁਛ ਨਹੀਂ ਕਰਦਾ ਡਿਲੀਟ।
ਹਾਂ,
ਮੈਂ ਡਿਲੀਟ ਕਰਨ ਨੂੰ ਕਹਿੰਦੀ ਨਹੀਂਗਾ, ਆਪਾਂ ਗਲਤ ਕੁਝ ਬੋਲੀ ਨਹੀਂ, ਇਹ ਚ ਸਹੀ ਬੋਲ ਰਹੇ ਹੈਗੇ।
ਕਿਉਂ?
ਇਹਦਾ ਜਦੋਂ ਪੈ ਗਿਆ ਵਲੌਗ ਫੇਰ ਇਹ ਪਤਾ ਲੱਗੂ ਗਲਤ ਕਹਿਤਾ।
ਪਹਿਲਾਂ ਵਾਲੇ ਤੇ ਕਹਿ ਹੈਲੋ ਓਏ ਯਾਰ ਐਂ ਕਰ
ਉਹ ਨਹੀਂ ਨਹੀਂ, ਹੁਣ ਤਾਂ ਸਾਰਾ ਕੁਝ ਸਹੀ ਚੱਲ ਰਿਹਾ,
ਮੇਰਾ ਬੁੱਲ ਹੈ ਓਏ, ਮੇਰਾ
ਸਹੀ ਹੈ।
ਕੁਝ ਨਹੀਂ ਬੋਲਿਆ ਇਹ ਬੇਫਾਲਤੂ ਦਾ।
ਬੁੱਲ ਜਿਹਾ ਦਿਖ ਰਿਹਾ ਹੈ, ਮੇਰਾ ਐਂ ਦਿਖ ਰਿਹਾ ਹੈ।
ਹੁਣ ਸੰਗਦਾ, ਅੱਖਾਂ ਨਾ ਕੱਢ।
ਸਿਆਣਾ ਬਣ, ਕੁਛ ਨਹੀਂ ਹੁੰਦਾ, ਇਹ ਚੀਜ਼ਾਂ 'ਚ ਕੁਛ ਨਹੀਂ ਰੱਖਿਆ,
ਕੁਦਰਤੀ ਚੀਜ਼ਾਂ ਲਾਉਣੇ ਹੋ ਤੁਸੀਂ।
ਠੀਕ ਹੈ।
ਬਾਲ ਭੈਣ ਚੋ ਕਾਲਾ ਕਾ ਹੋ ਗਿਆ ਰੰਗ ਨਾ ਦੇਖੀ।
ਕਾਲਾ ਤਾਂ ਸਹੀ ਕਰ।
ਹੋਰ ਸੈੱਟ ਹੈ?
ਐਨ ਘੈਂਟ ਬਾਬਾ।
ਲੈ ਹੁਣ ਬੋਲ।
ਐਨ ਸਤਾਏ ਘੈਂਟ।
ਵਧੀਆ ਜ਼ਿੰਦਗੀ ਚੱਲ ਰਹੀ ਆ, ਕੋਈ ਦੁੱਖ ਤਕਲੀਫ ਤਾਂ ਨਹੀਂ?
ਐਨ ਵੀਰੇ ਫੁੱਲ ਫੁੱਲ ਘੈਂਟ ਚੱਲ ਰਹੀ ਆ ਬਾਬੇ ਦੀ ਕਿਰਪਾ ਨਾਲ ਨਾ।
ਬਸ ਬਾਬਾ
ਬਾਬੇ ਇੰਨੇ ਖੁਸ਼ ਰਹਿਣਾ ਨਾ, ਐਂਟ ਚੱਲ ਰਹੀ ਆ ਜ਼ਿੰਦਗੀ ਨਾ, ਬਾਹਲੀ ਘੈਂਟ ਚੱਲ ਰਹੀ ਆ।
ਬਸ ਫਿਰ ਖੁਸ਼ੀ ਚਾਹੀਦੇ ਆ।
ਬੰਦਾ ਯਾਰ ਖੁਸ਼ ਹੋਣਾ ਚਾਹੀਦਾ ਹਨਾ, ਹੋਰ ਕੁਝ ਕੁਝ ਨਹੀਂ ਚਾਹੀਦਾ।
ਇਹ ਤਾਂ ਯਾਰ ਦੁਨੀਆਦਾਰੀ, ਦੁੱਖ ਵੀ ਸਾਰੇ ਆਉਂਦੇ ਨੇ, ਸੁੱਖ ਵੀ, ਜੇ ਦੁੱਖ ਆ ਤਾਂ ਸੁੱਖ ਵੀ ਆਊਗਾ ਸਭ।
ਦੁੱਖ ਹੈ, ਮੇਰੀ ਗੱਲ ਸੁਣ ਯਾਰ, ਸੁੱਖ ਵੀ ਆਊਗਾ ਯਾਰ। ਮੇਰੀ ਗੱਲ ਸੁਣ ਹਨਾ,
ਬਾਕੀ ਟੈਨਸ਼ਨ ਲੈ ਕੇ ਕੁਝ ਨਹੀਂ ਬਣਦਾ।
ਇਹਦਾ ਯਾਰ ਮੇਰੀ ਗੱਲ ਸੁਣ ਹਨਾ, ਇਹ ਸੰਸਾਰ 'ਚ ਕੋਈ ਨਹੀਂ ਸੁਖੀ ਹੈਗਾ ਹਨਾ, ਸਾਰਿਆਂ ਨੂੰ ਕੋਈ ਨਾ ਕੋਈ ਦੁੱਖ ਹੈਗਾ ਹੀ ਹੈਗਾ ਬਾਬੇ।
ਹਾਂ ਹੈਗਾ, ਕੋਈ ਨਹੀਂ ਤਾਂ ਜੇ ਆਪਾਂ ਐ ਕਹਿੰਦੇ ਵੀ ਤਕੜੇ ਨੂੰ ਦੁੱਖ ਨਹੀਂ, ਤਕੜੇ ਨੂੰ ਵੀ ਦੁੱਖ ਨਹੀਂ, ਸਾਜੇ ਮਾੜੇ ਨੂੰ ਆਪਣੇ ਵਰਗਿਆਂ ਨੂੰ।
ਤਕੜੇ ਨੂੰ ਵਾਧੂ ਸੁੱਖ। ਮਾੜਾ ਬੰਦਾ ਹਨਾ ਖੁਸ਼ ਰਹਿੰਦਾ, ਪੈਸੇ ਦੀ ਪਰਵਾਹ ਨਹੀਂ ਕਰਦਾ ਨਾ, ਜਿੰਨੇ ਪੈਸੇ ਕਮਾਉਂਦਾ ਅਗਲਾ।
ਹਾਂ ਹਾਂ, ਆਪਣੇ ਵਰਗਾ ਤਾਂ ਲਾ ਹਾਂ
ਆਪਾਂ ਕਮਾਉਂਦੇ ਕਾਹਦੇ ਵਾਸਤੇ? ਜਿਹੜੇ ਤਕੜੇ ਬੰਦੇ ਹੁੰਦੇ ਨੇ ਨਾ ਉਸਤਾਦ, ਉਹਦਾ ਬੰਦੇ ਯਾਰ ਹੋਰ ਹਿਸਾਬ ਦੇ ਹੁੰਦੇ ਨੇ, ਉਹ ਬੰਦੇ ਪੈਸਾ ਜੋੜੀ ਜਾਂਦੇ ਹੁੰਦੇ ਨੇ, ਮਰ ਕੇ ਫਿਰ ਹਨਾ ਯਾਰ ਬਾਬੇ ਉਹਨਾਂ ਨੂੰ ਕੁਝ ਨਹੀਂ ਹੋ ਹੁੰਦਾ ਨਾ ਯਾਰ, ਬਿਮਾਰੀ ਇਹੋ ਜਿਹੀ ਲੱਗਦੀ ਆ, ਬਹਿ ਜਾਂਦੀ ਆ।
ਲਾਉਂਦੇ ਨਹੀਂ ਹੈਗੇ। ਉਹ ਉਹਨਾਂ ਨੂੰ ਬਿਮਾਰੀ ਇਹੋ ਜਿਹੀ ਲੱਗ ਜਾਂਦੀ ਹੈ ਜਿਹੜੀ ਸਾਲੀ ਸਾਰੀ ਉਮਰ ਲੈ ਕੇ ਬਹਿੰਦੀ ਉਹਨਾਂ ਦੀ।
ਇਹਦਾ ਯਾਰ ਪ੍ਰਮਾਤਮਾ ਨਾ ਕੋਈ ਦੁੱਖ ਨਾ ਦੇਵੇ ਹਨਾ, ਜ਼ਿੰਦਗੀ ਘੈਂਟ ਚੱਲਦੀ ਰਹੇ ਹਨਾ, ਬਾਬੇ ਦੀ ਸੁੱਖ ਨਾਲ।
ਘੈਂਟ ਚੱਲਦੀ ਰਹੇ ਬਾਬੇ ਦੀ ਸੁੱਖ ਨਾਲ, ਸਾਰਿਆਂ ਦੀ ਚੜ੍ਹਦੀ ਕਲਾ ਬਖਸ਼ੋ।
ਮੈਂ ਤਾਂ ਇਹ ਕਹਿਣਾ ਹਨਾ, ਪਰਮਾਤਮਾ ਸਭ ਨੂੰ ਖੁਸ਼ ਰੱਖੇ, ਕਿਸੇ ਦੇ ਕੋਈ ਦੁੱਖ ਨਾ ਆਵੇ ਹਨਾ, ਤਕਲੀਫ ਨਾ ਆਵੇ ਪਰਮਾਤਮਾ।
ਬਾਕੀ ਜਿਹੜੇ ਆਹ ਨਾ, ਹਾਂ ਆਪਣੇ ਮਿੱਤਰ ਸਾਰੇ ਵਧੀਆ ਰਹਿਣ।
ਮੈਂ ਤਾਂ ਕਹਿਣਾ ਯਾਰ ਸਾਰੇ ਸੁਖੀ ਰਹਿਣ ਯਾਰ, ਕਿਸੇ ਦੇ ਪਰਮਾਤਮਾ ਦੁੱਖ ਨਾ ਪਾਵੇ ਹਨਾ।
ਹਾਂ ਬਾਕੀ ਆਪਣਾ ਚੈਨਲ ਚੜ੍ਹ ਜੇ।
ਬਾਕੀ ਆਪਣਾ ਚੈਨਲ ਚੜ ਜਾਣ, ਓਕੇ ਹੋ ਜੇ, ਟਾਕੀ ਪੈਣਗੇ।
ਹਾਂ ਬਸ ਫਿਰ ਤੂੰ ਦੇਖੀ ਪੜਾਕਾ ਪੈਂਦਾ, ਪੜਾਕੀ ਪਾਵਾਂ ਫਿਰ ਉਰੇ ਬਣਾ ਆਪਾਂ ਕੁਛ।
ਹਾਂ ਕਾਲਜ ਚ ਹਲੇ ਮਾਹੌਲ ਠੀਕ ਹੈਗਾ, ਫਿਰ ਮਾੜਾ ਜਿਹਾ ਗਰਮ, ਇੰਨੀ ਰੌਣਕ ਨਹੀਂ ਹੈਗੀ।
ਹਾਂ ਇੰਨੀ ਰੌਣਕ ਨਹੀਂ ਹੈਗੀ, ਸਾਰਾ ਕਾਲਜ ਸੁੰਨਾ ਪਿਆ।
ਫਿਰ ਦੇਖੀ ਇੱਥੇ ਗਾਹੇ ਪਿਆ ਕਰੂ 10 ਕੁ ਦਿਨਾਂ ਤੱਕ ਹਨਾ, ਓਕੇ
ਆ ਦੋ ਆ ਫਿਰਦੇ ਨੇ ਵਿਚਾਰੇ।
ਡੱਕੇ ਡੋਲੇ ਖਾਂਦੇ,
ਹੋ ਜਾਊਗਾ ਜ਼ਿੰਦਗੀ ਐਨ ਪੂਰੀ ਘੈਂਟ ਚੱਲੇ।
ਹੋਰ ਅੱਜ ਤਾਂ ਸਾਰੇ ਡਿੱਗ ਡੋਲੇ ਹੀ ਖਾਂਦੇ ਫਿਰਦੇ ਨੇ, ਕੋਈ ਹੈ ਹੀ ਨਹੀਂ ਇੰਨਾ।
ਹਾਂ ਬਾਬੇ ਦੀ ਕਿਰਪਾ ਨਾਲ ਹਨਾ ਮਾੜਾ ਮੋਟਾ ਨਸ਼ਾ ਪੱਤਾ ਮਿਲੀ ਜਾਵੇ,
ਰੌਣਕ ਘਟ ਗਈ। ਚੱਲ ਚੱਲੀਏ ਬਈ। ਇੱਕ ਉਹ ਆ ਰਿਹਾ ਪਤੰਦਰ
ਐ
ਐਨ ਕਿਰਪਾ ਰਹੇ ਹਨਾ ਮਾਲਕ ਦੀ।
ਜਵਾਨ।
ਪੂਰਾ ਖੜਾ ਪੂਰਾ ਚਲਾਉਂਦਾ ਅੱਜ ਤਾਂ। ਚੱਲ ਵਧੀਆ ਉਹ ਯਾਰ, ਜਿਹੜੀ ਚੀਜ਼ ਹੈ।
ਚੱਲ ਵਧੀਆ, ਹੁਣ ਯਾਰ ਲੈਕਚਰ ਲਾਉਣੇ ਆ ਹਨਾ ਜਾ ਕੇ, ਆਪਾਂ ਕੀ ਆਣਾ ਪੜਨ ਆਉਣੇ ਆ ਹਨਾ ਕਾਲਜ 'ਚ, ਆਪਾਂ ਹੁਣ ਲੈਕਚਰ ਲਾਉਣੇ ਹਨਾ।
ਹਾਂ ਯਾ ਬ్రో ਲੈਕਚਰ ਲਾਉਣੇ ਆਪਾਂ।
ਐਂ ਚੱਲੀ ਜਾਵੇ ਜ਼ਿੰਦਗੀ, ਘੈਂਟ ਚੱਲੀ ਜਾਵੇ ਬਾਬੇ ਦੀ ਕਿਰਪਾ ਨਾਲ।
ਓਕੇ ਦੀ ਰਿਪੋਰਟ ਚੱਲੇ। ਓਕੇ ਓਕੇ ਬ్రో, ਕਲਾਸ 'ਚ ਹੀ ਜਾਂਦੇ ਹੁਣ, ਆ ਕੇ ਮਿਲਦੇ ਆ।
ਹੁਣ ਪੜ੍ਹਦੇ ਆ ਵੀਰੇ, ਓਕੇ ਹਨਾ, ਬਾਏ। ਓਕੇ ਬ్రੋ, ਬਾਏ ਹਨਾ। ਮੈਨੂੰ ਪਤਾ ਮੇਰੇ ਨਾਲ ਹੀ ਆਊ। ਆਹ ਮੁੰਡੇ ਆਹ ਦੇਖੋ, ਆਹ ਮੁੰਡੇ ਬੈਠੇ ਨੇ ਨਾ, ਇਹ ਮੁੰਡੇ ਦਾ ਪਿੰਡ ਕਿਹੜਾ ਵੀਰੇ ਤੇਰਾ?
ਆ ਸਮੈਲ ਤੇਰੀ।
ਖਾਨਪੁਰਾ ਬਾਈ।
ਕਿਹੜਾ ਪਿੰਡ ਹੈ ਇਹ?
ਖਾਨਪੁਰ ਗੁੱਜਰਾਂ ਵਾਲਾ ਬਾਈ।
ਕਿੱਥੇ ਹੈ? ਅੱਛਾ
ਗੁੱਜਰਾਂ ਵਾਲਾ ਵੀ। ਅੱਛਾ, ਜਿੱਥੇ ਸੂਆ ਜਿਹਾ ਲਹਿਰ ਆ ਗਈ ਬਾਬੇ, ਉਹਦਾ ਬੜਾ ਘੈਂਟ ਕੰਮ ਆ।
ਉਹ ਦਹੀਂ ਮੈਨੂੰ ਵੀ
ਛੱਡ ਦੇ।
ਨਾ ਕੋਈ ਫਿਕਰ ਨਹੀਂ, ਨਜ਼ਾਰੇ ਲਾਓ ਕਿ ਨਹੀਂ।
ਉਹ ਨਜ਼ਾਰੇ ਲਓ ਉਸਤਾਦ, ਮੈਂ ਤਾਂ ਕਹਿੰਦਾ ਸ਼ਹਿਰੀ ਸ਼ੂਰੀ ਯਾਰ ਅੱਜ ਹਨਾ ਕੀਤੀ, ਹੁਣ ਆਪਾਂ ਖੁਸ਼ ਰਹਿਣ ਲੱਗ ਗਏ, ਪਹਿਲਾਂ ਆਪਾਂ ਦੁੱਖ 'ਚ ਰਹੇ ਤੇ।
ਸ਼ਾਇਰੀ ਸ਼ੂਰੀ ਤਾਂ ਨਹੀਂ ਛੱਡਣੀ ਕੋਈ। ਹੁਣ ਵਧੀਆ, ਹੁਣ ਸੋਹਣਾ ਸੁਨੱਖਾ ਹੋ ਗਿਆ ਮੁੰਡਾ ਦੇਖ।
ਕਹਿੰਦਾ ਬਾਈ ਸੋਹਣਾ ਸੁਨੱਖਾ ਹੋ ਗਿਆ। ਇੱਕ ਕੁੜੀ ਕਹਿੰਦਾ ਬਾਈ, ਇੱਕ ਕੁੜੀ ਟੱਕਰੀ ਮੈਨੂੰ, ਕਹਿੰਦਾ ਉਹਨੇ ਮੈਨੂੰ ਨੰਬਰ ਦਿੱਤਾ ਉਸਤਾਦ, ਕਹਿੰਦੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ।
ਹੂੰ ਹਾਂ
10-12 ਦਿਨ ਉਹਨੇ ਫੁੱਲ ਗੱਲਾਂ ਮਾਰੀਆਂ ਮੇਰੇ ਨਾਲ ਵੀ ਆਪਾਂ ਹਨਾ ਇੱਥੇ ਚੱਲਾਂਗੇ, ਇੱਥੇ ਚੱਲਾਂਗੇ ਹਨਾ।
ਹਾਂ ਹਾਂ
ਹੁਣ ਬਾਬੇ ਉਹ ਘੂਸੀਆਂ ਭੋਰਨ ਲੱਗ ਗਈ।
ਹਾਂ
ਕਹਿੰਦੀ ਪਤਾ ਕੀ ਚੱਕਰ ਆ, ਹੁਣ ਮੈਂ ਫੋਨ ਕਰਦਾ ਨਾ, ਫੋਨ ਵੀ ਨਹੀਂ ਚੱਕਦੀ ਹੈਗੀ।
ਹਾਂ, ਧੋਖਾ ਦੇਣ ਲੱਗ ਗਈ।
ਕਹਿੰਦੀ ਧੋਖਾ ਦੇਣ ਲੱਗ ਗਈ ਉਸਤਾਦ, ਉਹ ਕਿਸੇ ਨਾਲ ਹੋਰ ਗੱਲ ਕਰਨ ਲੱਗ ਗਈ। ਮੈਂ ਉਹਨੂੰ ਪਿਆਰ ਕਰਦਾ ਸੀਗਾ। ਫਿਰ ਆਪਾਂ ਵੀ ਉਸਤਾਦ ਦੂਏ ਲੋਟ ਹੋ ਗਏ।
ਹਾਂ
ਆਪਾਂ ਉਹਨੂੰ ਬੁਲਾ ਕੇ ਨਾ ਉਸਤਾਦ ਵੀ 500 ਰੁਪਈਆ ਦੇ ਕੇ ਵੀ ਆਪਾਂ ਤਾਂ ਉਸਤਾਦ ਜੰਗਾੜ ਲਾਉਣਾ ਸੀ, ਲਾ ਲਿਆ ਵੀ ਤੂੰ ਜਾ ਐਸ਼ ਕਰ।
ਹਾਂ ਹਾਂ,
ਐਸ਼ ਕਰ ਹੁਣ ਤੂੰ, ਕੁਛ ਮਰਜ਼ੀ ਕਰ ਯਾਰ, ਬਸ ਵੀ ਇੱਕ ਹਨਾ ਲਾਂਭਾ ਯਾਰ, ਕੁੜੀ ਕਤਰੀ ਦਾ ਲਾਂਭਾ ਨਾ ਆਵੇ ਹਨਾ।
ਹਾਂ, ਇਹ ਸਾਰਿਆਂ ਨੂੰ ਸਹੀ ਗੱਲ ਹੈ, ਕੁੜੀ ਕਤਰੀ ਦਾ ਲਾਂਭਾ ਨਾ ਆਵੇ।
ਜਿਹੜਾ ਤੈਨੂੰ ਕਹਿੰਦਾ ਯਾਰ, ਮੇਰੇ ਡੈਡੀ ਨੇ ਇੰਨੀ ਗੱਲ ਕਹੀ ਹੈ ਮੈਨੂੰ ਵੀ ਜਿਹੜਾ ਤੈਨੂੰ ਹਨਾ ਬੋਲਦਾ ਮਤਲਬ ਔਖਾ ਭਾਰੀ ਬੋਲਦਾ।
ਹਾਂ, ਬਿਨਾਂ ਗੱਲ ਤੋਂ।
ਬਿਨਾਂ ਗੱਲ ਤੋਂ ਕਹਿੰਦਾ ਉਹਦੇ ਲਫੇੜੇ ਲਾ ਕੇ ਕਹਿੰਦਾ ਘਰੇ ਆ ਜੀ, ਕਹਿੰਦਾ ਕੋਈ ਚੱਕਰ ਨਹੀਂ।
ਹਾਂ, ਪਰ ਆਪ ਪੰਗਾ ਨਾ ਲਵੇ ਕਿਸੇ ਨਾਲ।
ਪੰਗਾ ਨਾ ਲਵੇ।
ਹਾਂ, ਸਹੀ ਗੱਲ ਹੈ ਯਾਰ।
ਕੋਈ ਹਨਾ।
ਕਿਉਂ ਮੁੱਖ ਤੇ ਸਮਾਇਲ ਰੱਖ, ਟੈਨਸ਼ਨ ਨਾ ਲੈ। ਰੰਗ ਊਂ ਸੋਹਣਾ ਨਹੀਂ ਹੈਗਾ ਯਾਰ ਤੂੰ। ਆ ਕਾਲੂ ਕਾਲੂ ਨਹੀਂ ਬਾਬੇ, ਸੋਹਣਾ ਹੈ। ਲੈ ਮੈਂ ਥੋੜਾ ਜਿਹਾ ਧੁੱਪ ਧੱਪੀ ਨੇ ਮਾਰਤਾ, ਉਹ ਦੇਖ ਨਾ ਹੀ ਨਿਖਰਿਆ ਬੈਠਾ ਚ ਸਿਰਾ ਲਾ ਰੱਖਿਆ ਜਮੀ ਬਾਬੇ। ਕਿਹਨੂੰ ਬੁਲਾ ਰਿਹਾ ਤੂੰ?
ਮੁੰਡਾ ਹੈ।
ਮੁੰਡਾ ਹੈ? ਬੱਚੋ ਕੋਈ ਨਾ ਬੁਲਾ ਲੈ, ਬਲੌਗ ਚ ਆ ਜੂ। ਤੇ ਬਾਕੀ ਬਾਬੇ ਉਹ ਓਕੇ ਰਿਪੋਰਟਾਂ ਨੇ। ਕਿਉਂ ਗਰਮੀ ਕਹਿੰਦੀ ਆ?
ਬਹੁਤ ਪੈ ਰਹੀ ਹੈ ਗਰਮੀ ਦਾ।
ਬਹੁਤ ਪੈ ਰਹੀ ਆ।
ਗਰਮੀ ਨਾਲ ਤਾਂ ਨੱਚੜੇ ਪਿਆ ਓਏ।
ਓਏ ਹੋਰ ਆਹ ਕਾਲਜ ਜਿਹਾ ਦੇਖ ਲੈ, ਸੁੰਨਾ ਪਿਆ ਸਾਰਾ।
ਇੱਕ ਸਰੀਰ ਦਾ
ਸਾਰਾ ਕਾਲਜ ਸੁੰਨਾ ਪਿਆ ਬਾਬੇ। ਲਓ ਜੀ ਲਓ, ਉਧਰ ਨਾ ਦਿਖ ਜੇ, ਉਧਰ ਨਾ ਦਿਖ ਜੇ।
ਸਰੀਰ 'ਚ ਬਹੁਤ ਅੱਗ ਆ।
ਹੈਂ?
ਅੱਗ ਪੈ ਰਹੀ ਹੈ ਸਰੀਰ 'ਚ, ਇੱਕ ਗਰਮੀ ਬਹੁਤ ਪੈ ਰਹੀ ਹੈ।
ਹਟ ਜਾ ਤੇਰਾ ਲਵੀ। ਹੁਣ ਦੱਸ।
ਯਾਰ ਸਰੀਰ 'ਚ ਬਹੁਤ ਅੱਗ ਆ।
ਹਾਏ ਹਾਏ, ਸਹੀ ਗੱਲ ਹੈ ਬਈ, ਗਰਮੀ ਬਹੁਤ ਹੋ ਰਹੀ ਹੈ ਯਾਰ।
ਰਸਤਾ ਇਹ ਬਹੁਤ ਪੈ ਰਹੀ ਆ ਜਿਹੜੀ ਯਾਰ ਏਸੀ ਵਾਲੀ ਜ਼ਿੰਦਗੀ ਹੈ ਨਾ, ਜਿੱਦਾਂ ਦੇ ਘਰੇ ਏਸੀ ਲੱਗੇ ਹੋਏ ਨੇ।
ਹਾਂ, ਏਸੀ ਦਾ ਊਂ ਫਾਇਦਾ ਨਹੀਂ ਹੈਗਾ।
ਸਕੂਨ ਵਾਲੀ ਜ਼ਿੰਦਗੀ ਹੈ ਯਾਰ।
ਏਸੀ ਚੋਂ ਨਿਕਲ ਕੇ ਕੰਮ ਨਹੀਂ ਹੁੰਦਾ ਜਮੀ ਵੀ।
ਹਾਂ ਮੀ।
ਕਿਉਂ ਸਰਪੰਚ ਆ? ਸਰਪੰਚ ਮੈਂ ਤਾਂ ਹੁਣ ਪਤਾ ਲੱਗਿਆ ਸਰਪੰਚ ਹੋਰੀ ਨੇ ਬਾਈ ਹੋਰੀ। ਹੈ ਓਏ, ਸਰਪੰਚ ਹੀ ਖੜਾ ਹੁੰਦਾ ਤੇਰਾ ਬੁੜਾ। ਆਈ ਗੱਲ। ਜਿੱਤੇ ਜਿੱਤਿਆ ਵੀ ਹੈਗਾ ਕਿ ਨਾ?
ਬੰਦ ਕਰ ਦੇ ਯਾਰ।
ਜਿੱਤੇ ਪਹਿਲਾਂ ਦੱਸ, ਜਿੱਤਿਆ?
ਚੱਲ ਬੰਦ ਕਰ
ਬਸ ਠੀਕ ਆ, ਓਕੇ ਰਿਪੋਰਟ। ਆ ਲਓ ਜੀ, ਮਹਾਨ ਪਿੰਡ ਦਾ ਬੰਦਾ ਪੁੱਜ ਚੁੱਕਿਆ ਗੁੱਜਰਾਂ ਦਾ। ਪੁਰਾਣਾ ਪਾਪੀ ਇਹ, ਪੁਰਾਣੇ ਵਲੌਗਾਂ 'ਚ ਦੀ ਅੱਜ ਵਾਪਸੀ ਕਰੀਆਂ ਨੇ। ਆ ਬਾਈ ਜੀ ਨੇ ਇੱਕ ਨਾਲ।
ਆਹ ਫੀਸ ਭਰਤੀ ਆਪਾਂ ਨੇ।
ਫੀਸ ਭਰਤੀ ਬਾਬੇ ਪੂਰੀ, ਪੈਸਿਆਂ ਨੂੰ ਧੂਫ ਦੇ ਕੇ ਆਏ ਨੇ। ਕਹਿੰਦਾ ਵੀ 5400 ਆ ਪਿਆ ਮੰਜਾ।
5300 ਦੇ।
ਇਹ ਕਹਿੰਦਾ ਕੋਈ ਚੱਕਰ ਨਹੀਂ, ਪੈਸਾ ਖੁੱਲ੍ਹਾ। ਪਰ ਐਂ ਵੀ ਪੁਰਾਣੇ ਪਾਪੀ ਬਹੁਤ ਟਾਈਮ ਬਾਅਦ ਬਾਹਰੇ ਆਏ ਨੇ। ਹੁਣ ਕਹਿੰਦੇ ਪਾਪ ਦੁਬਾਰੋਂ ਕਰਨੇ, ਪੁੰਨ ਬਹੁਤ ਕਰ ਲਏ, ਕਹਿੰਦੇ ਕਿਤੇ ਦੇਵਤੇ ਨਾ ਬਣ ਜਾਈਏ। ਹੈਂ, ਪਾਪ ਕਰਨੇ।
ਯਾਰ ਡਰਟੀ ਹੋ ਰਿਹਾ ਕੰਮ ਭੈਣ।
ਹੈ ਨਹੀਂ ਕਾਲਜ ਦਾ ਕੋਈ ਸਫਾਈ ਨਹੀਂ ਹੈਗੀ। ਆਹ ਲੈ ਰੋਟਾਵੇਟਰ ਮਾਰਤਾ, ਨੈਟ ਖੋਲਤਾ, ਕੋਈ ਸਿਸਟਮ ਹੈ ਨਹੀਂ।
ਸਿਸਟਮ ਨਹੀਂ, ਉਹ ਕਰਨਾ ਪਊ ਆਪਾਂ ਨੂੰ ਅੱਗੇ।
ਆਪ ਆਪਾਂ ਕਰਾਂਗੇ, ਇਹਨਾਂ ਨੂੰ ਕਹਿਣਾ ਪਊ ਵੀ ਸਾਨੂੰ ਰਾਈਟ ਅੰਦਰ ਵਾੜੋ ਸਾਡਾ, ਅਸੀਂ ਕਰਦੇ ਹਾਂ ਸਾਹਿਬ ਤੁਹਾਡਾ ਕੰਮ। ਬਾਕੀ ਆਪਣੇ ਹਰਮਨ ਵੀਰ ਜੀ ਯਾਰ ਨੇ, ਹਰਮਨ ਔਜਲਾ ਜੀ।
ਔਜਲਾ ਬਾਈ।
ਔਜਲਾ ਬਾਈ।
ਭੈਣ ਤੇਰਾ ਪਾਇਆ ਵਾ ਫਿਰਦੇ ਨੇ ਕਿਧਰ ਦੀ ਭੈਣ ਦੇ ਪੜ੍ਹਾਈ ਵਾਲੀ ਕੋਈ ਸਾਲੀ ਕਿਤਾਬ ਡਿੱਗੀ ਤਾਂ ਦਿਖ ਰਹੀ।
ਕੋਈ ਲੱਗ ਨਹੀਂ ਰਿਹਾ ਵੀ ਕਾਲਜ ਵਾਲੀ ਫੀਲਿੰਗ ਨਹੀਂ ਆ ਰਹੀ ਐਡੀ ਹੈ ਨਾ ਖਾਸ। ਚੱਲ ਕੋਈ ਨਾ, ਬਾਕੀ ਆ ਕੰਟੀਨ ਦੇਖ ਲਓ ਜੀ ਕਾਲਜ ਦੀ।
ਕੰਟੀਨ ਦਾ ਭੈਣ ਚੋਦ
ਪੂਰਾ। ਕੰਟੀਨ 'ਚ ਵੜ ਕੇ ਤਾਂ ਜੀ ਲੱਗਦਾ।
ਬਈ ਮੈਂ ਕਾਲਜ 'ਚ ਗਿਆ, ਉੱਥੇ ਇੱਕ ਕਾਲਜ 'ਚ ਐਡਮਿਸ਼ਨ ਕਰਾਉਣਾ ਤੇ ਕਿਤਾਬਾਂ ਪਈਆਂ ਭਾਵੇਂ ਡਿੱਗੀਆਂ ਉਹਨੇ ਦੀ, ਭਾਵੇਂ ਕਦੇ ਪੈਪ ਡਿੱਗਿਆ ਪਿਆ।
ਤੇ ਰੇੜੀ ਖੜੀ ਆ ਮੂਹਰੇ ਦਾ ਕੱਚਾ ਹੈ।
ਕਦੇ ਕਹੀਆਂ ਪਈਆਂ ਨੇ ਭਾਵੇਂ ਦਾ ਪੇਜ।
ਇੱਥੇ ਬਹਿ ਜਾਓ 10 ਮਿੰਟ, ਬਾਅਦ ਚੱਲਾਂਗੇ ਫਿਰ। ਬਹਿ ਜਾਓ ਇੱਥੇ। ਹੋਰ ਬਾਈ ਜੀ, ਠੀਕ ਹੈ?
ਹਾਂ ਬਾਈ, ਵਧੀਆ।
ਹੋ ਗਿਆ। ਇਹ ਆਪਣੇ ਚੈਨਲ ਤੇ ਪਊ ਸੁੱਖੀ, ਬਾਈ ਨੂੰ ਸਮਝਾ।
ਸਮਝਾ ਤੈਨੂੰ।
ਵੀ ਬਾਈ ਨੂੰ ਕਹਿ ਵੀ ਆਪਣਾ ਚੈਨਲ ਤੇ ਪਊ, ਉੱਤੇ ਦੇਖੀ ਕੜਮਾਸੇ ਪੈਂਦਾ ਉੱਤੇ। ਬਸ ਐਂ ਆ ਵੀ ਜਿਹੜੇ ਦੋ ਦੋ ਰੱਖਦੇ ਨੇ, ਉਹਨਾਂ ਨੂੰ ਇੱਕ ਰੱਖਣਾ ਚਾਹੀਦਾ, ਇਹ ਗਲਤ ਗੱਲਾਂ ਨੇ।
ਹੋਰ ਯਾਰ।
ਸਾਨੂੰ ਵੀ ਰੱਖ ਲਓ। ਕਿ ਨਹੀਂ, ਉਹ ਕਪਲਸ ਬੈਠੇ ਨੇ ਓਏ, ਆ ਬੈਠੇ ਨੇ ਤਿੰਨ ਚਾਰ ਜਣੇ ਵਿਹਲੇ। ਸੁਖੀ, ਆਪਾਂ ਤਾਂ ਐਂ ਬੈਠਦੇ ਰਹੇ ਨਾ, ਜਦੋਂ ਸਾਲਾ ਮਾਹੌਲ ਜਮਾਂਦਾ ਉਹਦੀ ਆਪਣਾ ਕੁਛ ਨਾ ਕੁਛ ਕਰ ਦਿੰਦੇ ਨੇ। ਸੰਮੀ ਦਾ ਆਇਆ ਤੀ ਅੱਜ ਫੋਨ।
ਉਹ ਤਾਂ
ਕਹਿੰਦਾ ਬੀਬੀ ਪਤਾ ਨਹੀਂ ਕੀ ਚੋਂ ਕਰਾਉਂਗਾ ਐਡਮਿਸ਼ਨ, ਉਹ ਰਹੇ ਹੀ ਨਹੀਂ BBA।
BBA ਤਾਂ ਹੈ ਹੀ ਨਹੀਂ ਉਰੇ ਕਹਿੰਦੇ।
ਹਾਂ, ਮੈਂ ਐਡਾ ਸਿਸਟਮ ਨਹੀਂ ਹੈਗਾ ਜਾ ਨਾ, ਮੈਂ ਬਹੁਤ ਵੱਡਾ ਸਮਝੀ ਕਿਹੜਾ ਕਾਲਜ ਨੂੰ। ਮੈਂ ਐਡਾ ਕਿਤੇ ਐਡਾ ਪੜ੍ਹਾਈ ਵਾਲਾ ਸਿਸਟਮ ਨਹੀਂ, ਮੈਂ ਛੋਟਾ ਮੋਟਾ ਜਿਹਾ ਕਰ ਲਾ ਕੁਛ। ਇਹਦਾ ਯਾਰ ਡੰਗ ਸਾਰੂ ਜਿਹਾ ਸਿੱਧਾ ਪਟਿਆਲੇ ਭਰਨੀ ਤੀ ਐਡਮਿਸ਼ਨ, ਫੇਰ ਆਉਂਦਾ ਸਵਾਦ ਉੱਥੇ। ਆਹਾ ਹਾ ਹਾ ਹਾ, ਉਹੀ ਸਾਲਾ ਜੀ ਲੱਗਿਆ ਰਹਿੰਦਾ ਪਟਿਆਲੇ ਤਾਂ।
ਲਓ ਜੀ ਬਾਬੇ, ਵਲੌਗ ਦੀ ਕਰਦੇ ਹਾਂ ਆਪਾਂ ਐਂਡਿੰਗ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਹੋ ਸਕਦਾ ਤਾਂ ਮੈਨੂੰ ਐਂ ਲੱਗਦਾ ਸਾਰਿਆਂ ਨੂੰ ਵਧੀਆ ਲੱਗਿਆ ਹੋਊ। ਜਿਹੜੇ ਭਰਾ ਨੂੰ ਨਹੀਂ ਵਧੀਆ ਲੱਗਿਆ, ਕੋਈ ਨਹੀਂ ਵੀਰੇ, ਅਜੇ ਨਵੇਂ ਨਵੇਂ ਆ ਤੇ ਵਧੀਆ ਵਲੌਗ ਵੀ ਲੈ ਕੇ ਆਵਾਂਗੇ ਆਪਾਂ, ਸਾਰੇ ਵਲੌਗ ਪਾਉਣੇ ਆ ਤੇ ਮੇਰਾ ਭਰਾ ਸਾਰੇ ਜਣੇ ਸਪੋਰਟ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਧੰਨਵਾਦ ਸਾਰਿਆਂ ਦਾ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਓਕੇ ਜੀ।